ਨਾ ਇੱਥੇ ਖੜੀ ਬੂਥਾ ਕਰੀ ਜਾਨੀ ਬਿੰਗਾ ਟੇਢਾ, ਘੰਟਾ ਹੋ ਗਿਆ ਕਹੇ ਨੂੰ ਬੇ ਰੋਟੀ ਬਣਾ ਕੇ ਲਿਆ, ਰੋਟੀ ਬਣਾ ਕੇ ਲਿਆ, ਹਲੇ ਤੱਕ ਰੋਟੀ ਨਹੀਂ ਪੱਕੀ ਤੇਰੇ ਤੋਂ।
ਮੰਮੀ, ਮੈਨੂੰ ਨਾ ਚੱਕਰ ਆਈ ਜਾਂਦੇ ਆ, ਤਾਂ ਕਰਕੇ ਟਾਈਮ ਲੱਗ ਗਿਆ। ਪਹਿਲਾਂ ਭਾਂਡੇ ਧੋਣ ਲੱਗ ਗਈ ਸੀ।
ਆ ਪਖੰਡ ਜਿਹੇ ਨਾ ਕਰ, ਚੱਕਰ ਆ ਗਏ, ਚੱਕਰ ਆ ਗਏ। ਨਾ ਮੈਂ ਕਿਹੜਾ ਨਿਆਣੇ ਨਹੀਂ ਜੰਮੇ, ਤੇ ਤੋਂ ਰੋਟੀ ਨਹੀਂ ਬਣੀ? ਲਿਆ ਤੈਨੂੰ ਤਾਂ ਮੈਂ ਦੱਸਦੀ ਆ।
ਹਾਏ ਮੰਮੀ, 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 ਛੱਡ ਦੋ, ਮੇਰਾ ਹੱਥ ਮੱਚੀ ਜਾਂਦਾ। ਮੰਮੀ, ਛੱਡ ਦੋ ਮੰਮੀ।
ਨਾ ਮਾੜੇ ਜਿਹੇ ਸੇਕ ਨਾਲ ਤੇਰਾ ਹੱਥ ਮਚਣ ਲੱਗ ਪਿਆ।
ਮੰਮੀ, ਹਾਏ ਮਾਂ, ਮੰਮੀ, ਮੰਮੀ,
ਸ਼ਰੀਕਣੀਆਂ ਕੋ ਖੜ ਖੜ ਮੇਰੀਆਂ ਚੁਗਲੀਆਂ ਕਰਦੀ ਆ। ਉਦੋਂ ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ?
ਮੰਮੀ, ਮੰਮੀ, ਮੈਂ ਤੁਹਾਡੇ ਕਿਸੇ ਕੋਲ ਚੁਗਲੀਆਂ ਨਹੀਂ ਕੀਤੀਆਂ ਤੇ ਨਾਲੇ ਮੈਂ ਤਾਂ ਕਿਸੇ ਦੇ ਘਰੇ ਵੀ ਨਹੀਂ ਜਾਂਦੀ।
ਨਾ ਕੱਲ ਕੋਠੇ ਤੇ ਖੜੀ ਕੀ ਕਰਦੀ ਸੀ ਤੂੰ, ਹੈ? ਮੇਰੀ ਜਠਾਣੀ ਦੀ ਨੂੰਹ ਨਾਲ ਕੀ ਪੱਟੀਆਂ ਪੜਦੀ ਸੀ ਤੇ ਨਾਲੇ ਪੜਾਉਂਦੀ ਸੀ?
ਮੰਮੀ, ਮੈਂ ਕਿ ਤੁਹਾਡੀਆਂ ਚੁਗਲੀਆਂ ਕਰਨੀਆਂ, ਤੁਹਾਨੂੰ ਵਹਿਮ ਹੋ ਗਿਆ। ਮੈਂ ਕੋਈ ਗੱਲ ਨਹੀਂ ਕੀਤੀ ਉਹਦੇ ਨਾਲ।
ਨਾ ਕਿਹੜਾ ਵੇਲਾ ਹੋ ਗਿਆ ਤੇਰਾ ਝੂਠ ਸੁਣਦੀ ਨੂੰ? ਮੈਨੂੰ ਸਿਆਣੀ ਬਿਆਣੀ ਨੂੰ ਪਾਗਲ ਬਣਾਉਣੀ ਤੂੰ? ਬੋਲ।
ਮੰਮੀ, ਮੈਨੂੰ ਇਹਨਾਂ ਦੀ ਸਹੁੰ ਲੱਗੇ, ਮੈਂ ਦੀਦੀ ਕੋਲ ਕੁਛ ਨਹੀਂ ਕਿਹਾ ਤੁਹਾਡੇ ਬਾਰੇ।
ਦੇਖ ਤਾਂ ਸਹੀ, ਦੇਖ ਤਾਂ ਸਹੀ, ਮੇਰਾ ਕੱਲਾ ਕੱਲਾ ਪੁੱਤ ਮਰਵਾਉਣ ਨੂੰ ਫਿਰਦੀ ਆਂ, ਸੌਹਾਂ ਖਾਂਦੀ ਮੇਰੇ ਪੁੱਤ ਦੀਆਂ ਝੂਠੀਆਂ।
ਮੰਮੀ, ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਨਾ, ਤੇ ਤੁਸੀਂ ਦੀਦੀ ਨੂੰ ਮੂੰਹ ਤੇ ਬੁਲਾ ਲਓ, ਮੂੰਹ ਤੇ ਕਰ ਲਓ ਸਾਰੀ ਗੱਲ।
ਨਾ ਮੂੰਹ ਤੇ ਬੁਲਾਉਣ ਦਾ ਕੀ ਮਤਲਬ ਆ, ਹੈ? 20 ਸਾਲ ਹੋ ਗਏ ਸਾਡੀ ਦਰਾਣੀ ਜਠਾਣੀ ਦਾ ਫਰਕ ਨਹੀਂ ਪਿਆ, ਤੂੰ ਅੱਜ ਆ ਕੇ ਫਰਕ ਪਵਾਤਾ। ਬੋਲ, ਕੀ ਗੱਲਾਂ ਕਰਦੀ ਸੀ?
ਨਹੀਂ ਮੰਮੀ, ਨਹੀਂ, ਮੈਂ ਕੁਛ ਨਹੀਂ ਕਿਹਾ, ਮੇਰਾ ਵਿਸ਼ਵਾਸ ਕਰੋ। ਨਾਲੇ ਤੁਹਾਨੂੰ ਕਿਹਨੇ ਕਿਹਾਗਾ ਵੀ ਮੈਂ ਤੁਹਾਡੇ ਬਾਰੇ ਗਲਤ ਬੋਲਿਆ?
ਮੈਨੂੰ ਪਾਗਲ ਨਾ ਬਣਾ, ਮੈਂ ਤਾਂ ਸਾਹਮਣੇ ਵਾਲੇ ਬੰਦੇ ਦਾ ਚਿਹਰਾ ਦੇਖ ਕੇ ਦੱਸ ਦਿੰਨੀ ਆ ਵੀ ਇਹਦੇ ਦਿਲ 'ਚ ਕੀ ਚੱਲਦਾ ਤੇ ਕਿਹੜੀਆਂ ਗੱਲਾਂ ਕਰਦਾ, ਤੇ ਤੂੰ ਮੈਨੂੰ ਪਾਗਲ ਬਣਾਉਣੀ ਆ?
ਪਰ ਮੰਮੀ, ਮੈਨੂੰ ਦੱਸੋ ਤਾਂ ਸਹੀ ਵੀ ਦੀਦੀ ਨੇ ਕਿਹਾ ਕੀ ਹੈ ਤੁਹਾਨੂੰ, ਮੈਨੂੰ ਵੀ ਤਾਂ ਪਤਾ ਲੱਗੇ।
ਲੈ ਸੁਣ ਫਿਰ, ਜੇ ਮੇਰੇ ਮੂੰਹੋਂ ਸੁਣਨਾ ਚਾਹੁੰਨੀ ਐ। ਤੂੰ ਉਹਨੂੰ ਕਿਹਾ ਵੀ ਮੇਰੀ ਸੱਸ ਮੈਨੂੰ ਕੱਪੜੇ ਨਹੀਂ ਲੈ ਕੇ ਦਿੰਦੀ, ਅਖੇ ਮੇਰੇ ਮੱਥੇ 5-500 ਦੇ ਸੂਟ ਮਾਰੇ। ਨਾ ਤੇਰੀ ਔਕਾਤ ਹੈਗੀ ਆ ਇਹ 500 ਦਾ ਸੂਟ ਪਾਉਣ ਵਾਲੀ ਵੀ? ਤੇਰੀ ਔਕਾਤ ਤਾਂ 100 ਦਾ ਸੂਟ ਪਾਉਣ ਵਾਲੀ ਵੀ ਹੈ ਨਹੀਂ। ਸ਼ੁਕਰ ਕਰ ਮੈਂ ਤੈਨੂੰ 500 ਦਾ ਸੂਟ ਲੈ ਦਿੱਤਾ।
ਨਹੀਂ ਮੰਮੀ, ਐਵੇਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਹੈਗੀ। ਉਹ ਤਾਂ ਦੀਦੀ ਦੇ ਸੂਟ ਪਾਇਆ ਹੋਇਆ ਸੀ, ਮੈਨੂੰ ਸੋਹਣਾ ਲੱਗਿਆ ਤੇ ਮੈਂ ਕਹਿਤਾ ਵੀ ਦੀਦੀ ਤੁਹਾਡਾ ਸੂਟ ਬਹੁਤ ਸੋਹਣਾ, ਤੇ ਉਹਨਾਂ ਨੇ ਮੈਨੂੰ ਕਹਿਤਾ ਵੀ ਤੇਰਾ ਵੀ ਬਹੁਤ ਸੋਹਣਾ ਸੂਟ ਆ। ਮੈਂ ਉਹਨਾਂ ਨੂੰ ਪੁੱਛ ਲਿਆ ਵੀ ਦੀਦੀ ਤੁਹਾਡਾ ਸੂਟ ਕਿੰਨੇ ਦਾ ਆ? ਉਹ ਕਹਿੰਦੇ 2000 ਦਾ। ਤੇ ਉਹਨਾਂ ਨੇ ਮੈਨੂੰ ਵੀ ਪੁੱਛ ਲਿਆ ਵੀ ਤੇਰਾ ਸੂਟ ਕਿੰਨੇ ਦਾ?
ਮੰਮੀ, ਮੈਂ ਕਹਿੰਦਾ ਵੀ 500 ਦਾ, ਹੋਰ ਇਹ ਤੋਂ ਵੱਧ ਕੋਈ ਗੱਲ ਨਹੀਂ ਹੋਈ ਹੈਗੀ।
ਨਾ ਹੋਰ ਝੂਠ ਬੋਲਦੀ ਐ, ਹੋਰ ਝੂਠ ਬੋਲਦੀ ਮੇਰੇ ਕੋਲ।
ਮੰਮੀ, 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 ਮੇਰਾ ਹੱਥ ਦੁਖਦਾ।
ਤੇਰੇ ਨਾਲੋਂ ਪਹਿਲਾਂ ਦੀ ਆਈ ਹੋਈ ਆ ਉਹ ਨੋਹ ਸਾਡੀ। ਚਾਰ ਜੀ ਨੇ ਘਰ ਵਿੱਚ, ਕਦੀ ਇੱਧਰ ਉੱਧਰ ਗੱਲ ਸੁਣੀ ਉਹਨਾਂ ਦੀ? ਤੂੰ ਮਿੰਟ ਚ ਉਹਨੂੰ ਝੂਠੀ ਕਰਤਾ।
ਮੰਮੀ, ਇੱਕ ਵਾਰ ਮੇਰਾ ਯਕੀਨ ਤਾਂ ਕਰ ਲਾ। ਮੈਂ ਤਾਂ ਨਾ ਕਦੇ ਤੁਹਾਡੇ ਬਾਰੇ ਤੇ ਨਾ ਹੀ ਕਦੇ ਅਨਮੋਲ ਬਾਰੇ ਕਦੇ ਮਾੜਾ ਨਹੀਂ ਬੋਲਿਆ। ਮੰਮੀ, ਤੁਸੀਂ ਇੱਕ ਵਾਰ ਦੀਦੀ ਨੂੰ ਬੁਲਾ ਤਾਂ ਲਓ, ਪੁੱਛ ਤਾਂ ਲਓ ਵੀ ਗੱਲ ਹੋਈ ਕੀ ਸੀ।
ਚੁੱਪ! ਵੱਡੀ ਆਈ ਪੁੱਛ ਪਛਾਈਏ ਕਰਨ ਵਾਲੀ। ਕੱਲ ਆ ਕੇ ਤੂੰ ਸਾਡੇ ਵਿੱਚ ਫਰਕ ਪਾਤਾ, ਪੁੱਛ ਪਛਾਈਏ ਕਰਨ ਨੂੰ ਫਿਰਦੀ ਐ। ਖਬਰਦਾਰ, ਮੈਂ ਜਿਹੋ ਜਿਹਾ ਮਰਜ਼ੀ ਤੈਨੂੰ ਕੱਪੜਾ ਲੈ ਕੇ ਦੇਵਾਂ, ਜੇ ਕਿਸੇ ਨੂੰ ਦੱਸਿਆ ਵੀ ਇਹ ਕੱਪੜੇ ਮਹਿੰਗੇ ਆ ਜਾਂ ਸਸਤੇ ਆ, ਮੇਰੇ ਤੋਂ ਬੁਰਾ ਕੋਈ ਨਹੀਂ। ਜੇ ਇਸ ਘਰ ਵਿੱਚ ਰਹਿਣਾ ਨਾ, ਬੰਦਿਆਂ ਵਾਂਗੂ ਰਹਿ, ਨਹੀਂ ਜੁੱਤੀਆਂ ਮਾਰ ਕੇ ਕੱਢੂ ਤੈਨੂੰ, ਗੁੱਤਨੀ ਨੂੰ ਦੇ ਦੂੰ ਤੇਰੀ ਨੂੰ ਬਲ। ਲੱਗੀ ਸਮਝ? ਮਾਰੋ ਲਫੇੜਾ, ਕਰ ਲੈ ਕੰਮ ਜਿਹੜਾ ਕਰਦੀ ਆ ਹੁਣ। ਤੈਨੂੰ ਛਿੱਤਰ ਖਾਦੇ ਬਿਨਾ ਰੋਟੀ ਨਹੀਂ ਪਚਦੀ।
ਰੱਬਾ, ਕਿਹੋ ਜਿਹੀ ਕਿਸਮਤ ਲਿਖਤੀ ਤੂੰ ਮੇਰੀ। ਕੀ ਕੀ ਜ਼ੁਲਮ ਸਹਿਣੇ ਪੈਂਦੇ ਆ ਮੈਨੂੰ। ਰੱਬਾ, ਕੁੜੀਆਂ ਦੀ ਇਹੋ ਜਿਹੀ ਕਿਸਮਤ ਨਾ ਲਿਖਿਆ ਕਰ। ਜੇ ਪੇਕੇ ਘਰੇ ਸੁੱਖ ਦਿੰਨਾ ਤਾਂ ਸਹੁਰੇ ਘਰੇ ਵੀ ਸੁੱਖ ਦਿਆ ਕਰ। ਹਾਂ ਰੀਤ, ਮੈਂ ਠੀਕ ਆ, ਤੂੰ ਦੱਸ? ਬਸ ਬਸ, ਛੇਤੀ ਮਾਸੀ ਬਣ ਜਾਏਗੀ ਹੁਣ ਤੂੰ। ਹਾਂ ਹਾਂ, ਮੈਨੂੰ ਤਾਂ ਸਾਰੇ ਬਹੁਤ ਪਿਆਰ ਕਰਦੇ ਆ। ਤੇ ਸੱਚ ਤੂੰ ਵੀ ਮਾਰ ਜੀ ਗੇੜਾ ਕਦੇ, ਹੁਣ ਤਾਂ ਆ ਜਾ, ਬਹੁਤ ਟਾਈਮ ਹੋ ਗਿਆ। ਚੱਲ ਕੋਈ ਨਾ, ਮੈਂ ਤਾਂ ਤੈਨੂੰ ਪਤਾ ਹੁਣ ਆ ਨਹੀਂ ਸਕਦੀ ਕਿਉਂਕਿ ਹਾਲਤ ਹੀ ਇਹੋ ਜਿਹੀ ਆ, ਪਰ ਪਹਿਲਾਂ ਤੂੰ ਆ ਜਾ, ਫਿਰ ਮੈਂ ਜ਼ਰੂਰ ਮਿਲ ਕੇ ਜਾਊਂ ਤੈਨੂੰ। ਚੱਲ ਮੈਂ ਤੇਰੇ ਨਾਲ ਫਿਰ ਗੱਲ ਕਰਦੀ ਆ। ਆ ਗਏ ਜੀ ਤੁਸੀਂ?
ਮੈਂ ਤਾਂ ਆ ਗਿਆ। ਤੇ ਆਹ ਕਿਹਦਾ ਫੋਨ ਸੀ? ਤੇ ਮੇਰੇ ਆਏ ਤੇ ਤੂੰ ਫੋਨ ਕੱਟਤਾ।
ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ, ਮੇਰੀ ਸਹੇਲੀ ਦਾ ਫੋਨ ਸੀ, ਗੱਲ ਹੋ ਗਈ ਸੀ ਤਾਂ ਕੱਟਤਾ।
ਸਹੇਲੀ ਦਾ? ਉਹ ਸਹੇਲੀ ਦਾ ਫੋਨ ਸੀ ਕਿ ਕਿਸੇ ਆਸ਼ਕ ਦਾ ਫੋਨ ਸੀ?
ਆ ਕੀ ਬੋਲੀ ਜਾਂਦੇ ਹੋ ਜੀ ਤੁਸੀਂ? ਮੈਂ ਤੁਹਾਨੂੰ ਝੂਠ ਥੋੜੀ ਬੋਲੂੰਗੀ। ਜੇ ਨਹੀਂ ਯਕੀਨ ਮੇਰੇ ਤੇ ਤਾਂ ਆਹ ਲਓ ਫੋਨ, ਚੈੱਕ ਕਰ ਲਓ।
ਉਹ ਮੈਂ ਸਭ ਜਾਣਦਾ ਤੇਰੇ ਵਰਗੀਆਂ ਫੱਫੇ ਕੁੱਟਣੀਆਂ ਨੂੰ। ਘਰ ਵਾਲੇ ਮੂਹਰੇ ਕੁਝ ਹੋਰ ਹੁੰਦੀਆਂ ਤੇ ਪਿੱਛੋਂ ਕੁਝ ਹੋਰ।
ਮੈਂ ਇਹੋ ਜਿਹੀ ਨਹੀਂ ਹੈਗੀ ਅਨਮੋਲ, ਖਾਨਦਾਨ ਦੀ ਧੀ ਆ। ਨਾ ਤਾਂ ਕਦੇ ਬਾਪ ਦੀ ਪੱਗ ਨੂੰ ਦਾਗ ਲੱਗਣ ਦਿੱਤਾ ਸੀ ਤੇ ਨਾ ਹੀ ਕੋਈ ਤੁਹਾਡੇ ਤੇ ਝੂਠਾ ਧੱਬਾ ਲਾਉਣਾ।
ਉਹ ਬੱਸ ਬੱਸ, ਅੱਜ ਕੱਲ੍ਹ ਨਾ ਇਹੋ ਜਿਹੀਆਂ ਗੱਲਾਂ ਤੇ ਕੋਈ ਯਕੀਨ ਨਹੀਂ ਕਰਦਾ। ਆ ਤੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕਾ ਇਹੋ ਜਿਹੀਆਂ ਗੱਲਾਂ ਤੇ ਰੱਟੇ ਲਾ ਲੈਂਦੀਆਂ।
ਅਨਮੋਲ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਮੈਂ ਤਾਂ ਤੁਹਾਨੂੰ ਕਹਿ ਵੀ ਦਿੱਤਾ ਵੀ ਚਾਹੇ ਫੋਨ ਚੈੱਕ ਕਰ ਲਓ। ਨਾਲੇ ਜਦੋਂ ਮੇਰਾ ਤੁਹਾਡੇ ਨਾਲ ਵਿਆਹ ਹੀ ਹੋ ਗਿਆ, ਹੁਣ ਮੈਂ ਹੋਰ ਕਿੱਥੇ ਜਾਣਾ?
ਵਿਸ਼ਾਲੀ, ਆ ਜਿਹੜੀ ਮੰਮੀ ਕੋਲ ਤੇਰੀ ਚਵੜ ਚਵੜ ਜ਼ਬਾਨ ਚੱਲਦੀ ਆ ਨਾ, ਆਹ ਲੱਛਣ ਛੱਡ ਦੇ, ਨਹੀਂ ਮੈਥੋਂ ਬੁਰਾ ਕੋਈ ਨਹੀਂ ਫਿਰ।
ਪਰ ਜੀ ਮੈਂ ਤਾਂ ਮੰਮੀ ਨੂੰ ਕੁਝ ਕਿਹਾ ਹੀ ਨਹੀਂ, ਪਤਾ ਨਹੀਂ ਤੁਹਾਡੇ ਕੰਨ ਕੌਣ ਭਰਦਾਗਾ।
ਨਾ ਕੀ ਕਹਿੰਦੀ ਆ? ਕੰਨ ਕੌਣ ਭਰਦਾ ਹੈ? ਨਾ ਤੇਰਾ ਕਹਿਣ ਦਾ ਮਤਲਬ ਕੀ ਆ ਵੀ ਮੇਰੀ ਮਾਂ ਮੇਰੇ ਕੰਨ ਭਰਦੀ ਆ? ਉਹ ਸ਼ਰਮ ਮੰਨ ਲਾ ਮਾੜੀ ਮੋਟੀ ਸ਼ਰਮ।
ਅਨਮੋਲ, ਤੁਸੀਂ ਐਂ ਕਿਉਂ ਕਰਦੇ ਹੋ? ਤੁਹਾਨੂੰ ਪਤਾ ਨਾ ਮੈਂ ਕਿਸ ਹਾਲਤ 'ਚ ਆ, ਪਰ ਫਿਰ ਵੀ ਤੁਸੀਂ ਮੇਰੇ ਨਾਲ ਇਹ ਸਭ ਕਰਦੇ ਹੋ।
ਹਾਂ, ਇਹ ਸਭ ਤੇਰੇ ਨਾਲ ਮੈਂ ਕਰੂੰਗਾ, ਤੇ ਜਦੋਂ ਤੱਕ ਤੂੰ ਸਹੇਂਗੀ, ਤੇ ਜਦੋਂ ਤੇਰੀ ਸਹਿਣ ਦੀ ਹਿੰਮਤ ਖਤਮ ਹੋ ਗਈ ਨਾ, ਤਾਂ ਮੈਨੂੰ ਦੱਸ ਦੀ ਤੂੰ।
ਪਰ ਅਨਮੋਲ, ਮੇਰਾ ਕਸੂਰ ਕੀ ਆ? ਮੈਂ ਇਹ ਜਿਹਾ ਕੀਤਾ ਕੀ ਆ? ਤੁਹਾਨੂੰ ਘੱਟੋ ਘੱਟ ਤਰਸ ਤਾਂ ਆਉਣਾ ਚਾਹੀਦਾ ਨਾ, ਮੇਰੇ ਪੇਟ 'ਚ ਤੁਹਾਡਾ ਬੱਚਾ ਪਲ ਰਿਹਾ।
ਬੱਚਾ? ਖਬਰ ਕਿਹਦਾ ਗੰਦ ਚੱਕੀ ਫਿਰਦੀ ਆਂ ਤੂੰ? ਹੋ ਮੇਰਾ ਖੂਨ ਨਹੀਂ ਹੈਗਾ ਇਹ, ਪਤਾ ਨਹੀਂ ਕਿਹਦੀ ਗੰਦੀ ਔਲਾਦ ਆ ਇਹ।
ਅਨਮੋਲ, ਜੇ ਮੈਂ ਤੁਹਾਨੂੰ ਐਵੇਂ ਦੀ ਲੱਗਦੀ ਸੀ ਫਿਰ ਤੁਸੀਂ ਵਿਆਹ ਹੀ ਕਿਉਂ ਕਰਵਾਇਆ ਸੀ? ਹੁਣ ਆਹ ਕੁਛ ਕਰਦੇ ਹੋ, ਘੱਟੋ ਘੱਟ ਮੇਰੀ ਜ਼ਿੰਦਗੀ ਤਾਂ ਨਾ ਖਰਾਬ ਹੁੰਦੀ।
ਵਿਆਹ? ਓਏ ਉਹ ਤੂੰ ਵਿਆਹ ਦੀ ਗੱਲ ਕਰਦੀ ਆ? ਉਹ ਮੈਂ ਤਾਂ ਪਤਾ ਨਹੀਂ ਕਿੰਨਿਆਂ ਕੁ ਦੀ ਜ਼ਿੰਦਗੀ ਖਰਾਬ ਕੀਤੀ ਐ। ਤੇਰੇ ਨਾਲ ਵਿਆਹ ਕਰਾਉਣਾ ਤਾਂ ਮੇਰੀ ਸਿਰਫ ਮਜਬੂਰੀ ਸੀ, ਮਜਬੂਰੀ।
ਮਜਬੂਰੀ? ਮਜਬੂਰੀ ਤਾਂ ਤੁਸੀਂ ਆਪ ਖੜੀ ਕੀਤੀ ਸੀ ਅਨਮੋਲ। ਜਦੋਂ ਮੈਂ ਪ੍ਰੈਗਨੈਂਟ ਹੋ ਗਈ ਤਾਂ ਤੁਸੀਂ ਬਦਨਾਮੀ ਦੇ ਡਰ ਨੂੰ ਵਿਆਹ ਕਰਵਾ ਲਿਆ ਮੇਰੇ ਨਾਲ।
ਬਦਨਾਮੀ? ਹੋ ਬਦਨਾਮ ਤਾਂ ਜੱਟ ਹੋਇਆ ਨਹੀਂ ਹਜੇ ਤੱਕ ਤੇ ਨਾ ਕਦੇ ਹੋਊਗਾ। ਓਏ ਉਹ ਤਾਂ ਤੇਰੀ ਮਾਂ ਕੇ ਸਾਡੇ ਪੈਰਾਂ 'ਚ ਡਿੱਗ ਪਈ, ਇਹ ਤਾਂ ਮੈਨੂੰ ਮਜਬੂਰੀ ਕਾਰਨ ਹਾਂ ਕਰਨੀ ਪੈ ਗਈ। ਉਹ ਨਹੀਂ ਮੈਂ ਤੇਰੇ ਵਰਗੀ ਨਾਲ ਕਿੱਥੇ ਵਿਆਹ ਕਰਵਾਉਂਦਾ ਸੀ।
ਬਸ ਇਹੀ ਤਾਂ ਮੇਰੀ ਗਲਤੀ ਰਹਿ ਗਈ, ਮੈਂ ਤਾਂ ਤੁਹਾਨੂੰ ਪਿਆਰ ਕੀਤਾ ਸੀ ਨਾ, ਪਰ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹ ਗਲਤ ਕਦਮ ਕਦੇ ਨਾ ਚੱਕਦੀ।
ਉਹ ਜਾ ਹੁਣ ਤੁਰ ਜਾ, ਤੈਨੂੰ ਰੋਕਦਾ ਕੌਣ ਆ? ਤੇ ਨਾਲੇ ਕੀ ਪਤਾ ਕਿਹਦਾ ਖੂਨ ਚੱਕੀ ਫਿਰਦੀ ਆ ਤੂੰ।
ਅਨਮੋਲ, ਆ ਕੀ ਬੋਲੀ ਜਾਂਦੇ ਹੋ? ਜੇ ਤੁਸੀਂ ਗਲਤ ਸੀ ਤਾਂ ਇਹਦਾ ਮਤਲਬ ਇਹ ਵੀ ਨਹੀਂ ਵੀ ਮੈਂ ਵੀ ਗਲਤ ਆ। ਮੈਂ ਤਾਂ ਤੁਹਾਡੇ ਤੋਂ ਬਿਨਾਂ ਕਦੇ ਵੀ ਕਿਸੇ ਵੱਲ ਅੱਖ ਚੱਕ ਕੇ ਨਹੀਂ ਵੇਖਿਆ।
ਹਾਂ, ਮੈਂ ਤਾਂ ਗਲਤ ਸੀ, ਤੇ ਨਾਲੇ ਤੂੰ ਮੈਥੋਂ ਕੀ ਲੈਣਾ? ਜੇ ਤੈਨੂੰ ਆਹ ਔਲਾਦ ਭਾਰ ਲੱਗਦੀ ਹੈ ਨਾ, ਤਾਂ ਜਾ ਕੇ ਅਬੋਰਸ਼ਨ ਕਰਾ ਦੇ। ਰੋਣੀ ਸੂਰਤ।
ਅਨਮੋਲ, ਆ ਕੀ ਬੋਲੀ ਜਾਂਦੇ ਹੋ ਤੁਸੀਂ? ਮੈਂ ਕਿਉਂ ਕਰਾਂ ਇਹ ਪਾਪ? ਤੁਹਾਨੂੰ ਤੁਹਾਡਾ ਬੱਚਾ ਚਾਹੀਦਾ ਨਹੀਂ? ਲੋਕ ਤਾਂ ਬੱਚਿਆਂ ਦੀ ਖਾਤਰ ਇੰਨੀਆਂ ਮੰਨਤਾਂ ਮੰਗਦੇ ਆ ਤੇ ਤੁਸੀਂ ਕਹਿੰਦੇ ਬੱਚਾ ਗਿਰਾ ਦੇ।
ਮਨ ਤਾਂ ਮੰਗਦੇ ਆ। ਉਹ ਮੈਨੂੰ ਕੋਈ ਨਹੀਂ ਹੈਗਾ ਪਾਪ ਪੁੰਨ ਦਾ। ਜਾ ਜਾ ਕੇ ਕੰਮ ਕਰ ਲਾ, ਮੈਂ ਬਿੰਦ ਝੱਟ ਆਰਾਮ ਕਰਨਾ। ਕਿਵੇਂ ਕਰਦੀ ਆ ਪਖੰਡ ਸਾਲੀ। ਰੋਣਾ ਆਉਂਦਾ ਇਹਨਾਂ ਨੂੰ, ਜਿੰਨਾ ਮਰਜ਼ੀ ਰਵਾ ਲਓ। ਪਈ ਐ ਇੱਥੇ ਮੌਜ ਨਾਲ ਵੀ ਕੰਮ ਕਰ ਲਾ, ਉੱਥੇ ਮੇਰੀ ਮਾਂ ਕੱਲੀ ਲੱਗੀ ਪਈ ਆ ਕੰਮ ਕਰਨ।
ਮੰਮੀ ਜੀ, ਮੰਮੀ ਜੀ।
ਕੀ ਗੱਲ ਆ? ਔਰ ਆਰਾਮ ਵੀ ਕਰਨ ਦੇ ਦਿਆ ਕਰ ਮੈਨੂੰ।
ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਬੋਲ।
ਮੰਮੀ, ਤੁਸੀਂ ਅਨਮੋਲ ਨੂੰ ਸਮਝਾ ਦਿਓ, ਉਹ ਮੈਨੂੰ ਬਹੁਤ ਗਲਤ ਬੋਲਦੇ ਆ।
ਨਾ ਕੀ ਕਹਿਤਾ ਮੇਰੇ ਪੁੱਤ ਨੇ? ਜੇ ਕਿਹਾ ਵੀ ਹੋਣਾ ਨਾ, ਤੂੰ ਜ਼ਰੂਰ ਕੋਈ ਗਲਤੀ ਕੀਤੀ ਹੋਣੀ ਆ, ਤਾਂ ਹੀ ਕੁਛ ਕਿਹਾ ਹੋਣਾ। ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਜਿਹੜਾ ਉਹੀ ਤੈਨੂੰ ਬੋਲੀ ਜਾਵੇ।
ਨਹੀਂ ਮੰਮੀ, ਮੈਂ ਤਾਂ ਉਹਨਾਂ ਨੂੰ ਕੁਝ ਗਲਤ ਵੀ ਨਹੀਂ ਬੋਲਿਆ ਤੇ ਨਾ ਹੀ ਕੋਈ ਗਲਤੀ ਕੀਤੀ ਆ। ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਮੇਰੀ ਹਾਲਤ ਕੀ ਆ, ਬਸ ਕਦੇ ਨਾ ਕੁਛ ਨਾ ਕੁਛ ਬੋਲਦੇ ਰਹਿੰਦੇ ਆ।
ਨਾ ਤੂੰ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ ਮੈਨੂੰ? ਕੀ ਕਹਿਤਾ ਮੇਰੇ ਪੁੱਤ ਨੇ, ਦੱਸ।
ਮੰਮੀ ਜੀ, ਤੁਹਾਨੂੰ ਵੀ ਪਤਾ ਵੀ ਜਦੋਂ ਮੈਂ ਵਿਆਹ ਤੋਂ ਪਹਿਲਾਂ ਪ੍ਰੈਗਨੈਂਟ ਹੋਈ ਸੀ ਨਾ, ਤਾਂ ਸਾਰਿਆਂ ਦੀ ਸਹਿਮਤੀ ਨਾਲ ਇਹ ਰਿਸ਼ਤਾ ਹੋਇਆ ਸੀ। ਪਰ ਹੁਣ ਅਨਮੋਲ ਮੈਨੂੰ ਕਹਿੰਦਾ ਵੀ ਪਤਾ ਨਹੀਂ ਇਹ ਕਿਹਦੀ ਗੰਦੀ ਔਲਾਦ ਆ।
ਨਾ ਸਹੀ ਕਹਿੰਦਾ ਮੇਰਾ ਪੁੱਤ, ਨਾਲੇ ਮੈਂ ਕਿਹੜਾ ਅੰਤਰਜਾਮੀ ਆ ਜਿਹੜਾ ਮੈਨੂੰ ਪਤਾ ਕਿ ਮੇਰੇ ਪੁੱਤ ਦੀ ਔਲਾਦ ਆ ਕਿ ਕਿਹਦੀ ਆ।
ਪਰ ਮੰਮੀ, ਇਹ ਗੱਲਾਂ ਤਾਂ ਤੁਸੀਂ ਉਦੋਂ ਸੋਚਣੀਆਂ ਸੀ, ਹੁਣ ਤਾਂ ਤੁਸੀਂ ਮੈਨੂੰ ਵਿਆਹ ਕੇ ਇਸ ਘਰ ਚ ਲੈ ਆਏ, ਹੁਣ ਇਹ ਗੱਲਾਂ ਕਰਨ ਦਾ ਕੀ ਮਤਲਬ ਆ?
ਐਡਾ ਵੀ ਪਾਗਲ ਨਹੀਂ ਮੇਰਾ ਪੁੱਤ ਜਿੱਡਾ ਸਮਝੀ ਬੈਠੀ ਆ। ਨਾਲੇ ਮੈਂ ਤਾਂ ਖੁਦ ਫਸ ਗਈ ਤੇਰੇ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ।
ਕਿਉਂ ਮੰਮੀ, ਨਾਲੇ ਕੀ ਨਹੀਂ ਕੀਤਾ ਮੈਂ ਤੁਹਾਡੇ ਲਈ? ਸਾਰੇ ਕੰਮ ਮੈਂ ਹੀ ਕਰਦੀ ਆ, ਤੁਹਾਨੂੰ ਅੱਜ ਤੱਕ ਕੋਈ ਕੰਮ ਨਹੀਂ ਕਰਨ ਦਿੱਤਾ ਤੇ ਇਸ ਹਾਲਤ 'ਚ ਵੀ ਮੈਂ ਆਪ ਹੀ ਸਾਰੇ ਕੰਮ ਕਰਦੀ ਆ।
ਨਾ ਤੇਰੇ ਕੰਮ ਨੂੰ ਕੀ ਚੱਟਣਾ, ਤੂੰ ਸਾਨੂੰ ਸੋਨੇ ਦੀਆਂ ਰੋਟੀਆਂ ਨਹੀਂ ਖਵਾਉਂਦੀ। ਜਿਹੋ ਜਿਹੀਆਂ ਲੋਕਾਂ ਦੀਆਂ ਨੂੰਹਾਂ ਕੰਮ ਕਰਦੀਆਂ, ਉਹੋ ਜਿਹਾ ਤੂੰ ਕਰਦੀ ਆ। ਤੂੰ ਕੀ ਜੱਗੋ ਵਾਰਾ ਕੰਮ ਕਰਦੀ ਆ ਸਾਡੇ ਵਾਸਤੇ? ਆਈ ਵੱਡੀ ਅਖੇ ਮੈਂ ਸਾਰਾ ਕੰਮ ਕਰਦੀ ਆ।
ਮੰਮੀ, ਮੰਨਿਆ ਸਾਰੇ ਇੱਕੋ ਜਿਹਾ ਕੰਮ ਕਰਦੇ ਆ, ਪਰ ਮੇਰੇ ਵਾਂਗ ਕੋਈ ਜ਼ੁਲਮ ਨਹੀਂ ਸਹਿੰਦਾ। ਨਾਲੇ ਇਸ ਹਾਲਤ 'ਚ ਤਾਂ ਨਾ ਲੋਕ ਇੰਨਾ ਖਿਆਲ ਰੱਖਦੇ ਆ ਤੇ ਮੈਂ ਇੱਥੇ ਜ਼ੁਲਮ ਤੇ ਜ਼ੁਲਮ ਸਹਿ ਰਹੀ ਆ।
ਨਾ ਮੇਰੀ ਗੱਲ ਸੁਣ ਲੈ ਇੱਕ, ਆ ਬੂਥਾ ਅੱਡ ਕੇ ਨਾ ਮੈਨੂੰ ਦਿਖਾ ਇੱਥੇ। ਇੱਥੇ ਜੇ ਰਹਿਣਾ ਨਾ, ਇੱਥੇ ਉਹੀ ਕਰਨਾ ਪੈਣਾ ਜੋ ਅਸੀਂ ਚਾਹੁੰਦੇ ਆ। ਜਿਸ ਦਿਨ ਸਾਡੇ ਵਿਰੁੱਧ ਚੱਲ ਪਈ ਨਾ, ਤੇਰਾ ਬੋਰੀ ਬਿਸਤਰਾ ਚੁਕਾ ਦੂੰਗੀ ਤੇ ਪੇਕੀ ਜਾ ਕੇ ਸਾਹ ਲਈਂ। ਲੱਗੀ ਸਮਝ ਤੈਨੂੰ? ਲੱਗ ਪੈਂਦੀ ਤੜਕੇ ਆਥਣੇ ਕੀਰਨੇ ਪਾਉਣ, ਜਿਵੇਂ ਕੋਈ ਮਰ ਗਿਆ ਹੁੰਦਾ।
ਮੰਮੀ, ਆ ਕੀ ਬੋਲੀ ਜਾਂਦੇ ਹੋ ਤੁਸੀਂ? ਮੈਂ ਤਾਂ ਜਦੋਂ ਜਾਣਾ ਸੀ ਉਦੋਂ ਨਹੀਂ ਗਈ ਹੈਗੀ ਇੱਥੋਂ, ਹੁਣ ਮੈਂ ਕਿੱਥੇ ਜਾਣਾ? ਨਾਲੇ ਕੁੜੀਆਂ ਦੇ ਤਾਂ ਦੋ ਘਰ ਹੁੰਦੇ ਨੇ, ਵਿਆਹ ਤੋਂ ਪਹਿਲਾਂ ਪੇਕਾ ਘਰ ਤੇ ਵਿਆਹ ਤੋਂ ਬਾਅਦ ਸਹੁਰਾ ਘਰ।
ਮੇਰੀ ਗੱਲ ਸੁਣਨੀ, ਸਾਰਿਆਂ ਦੇ ਦੋ ਹੀ ਹੁੰਦੇ ਨੇ, ਤੂੰ ਕੀ ਇੱਥੇ ਵੱਖਰੀ ਆਈ ਆ? ਨਾਲੇ ਆਪਣੇ ਪੇਕਿਆਂ ਨੂੰ ਫੋਨ ਕਰ ਦੇ ਆ, ਤੇਰਾ ਕੋਈ ਹੀਲਾ ਵਸੀਲਾ ਕਰਨ। ਤੇਰੇ ਜਣੇਪੇ ਵਾਸਤੇ ਇੱਕ ਫੁੱਟੀ ਕੌਡੀ ਵੀ ਹੈ ਨਹੀਂ ਸਾਡੇ ਕੋਲ। ਲੱਗੀ ਸਮਝ?
ਪਰ ਮੰਮੀ, ਹੁਣ ਤਾਂ ਮੈਂ ਇੱਥੇ ਰਹਿਣੀ ਆ ਤਾਂ ਫਿਰ ਹੱਕ ਤੁਹਾਡਾ ਬਣਦਾ। ਜੇ ਮੈਂ ਆਪਦੇ ਪੇਕੇ ਘਰੇ ਰਹਿੰਦੀ ਤਾਂ ਉਹਨਾਂ ਦਾ ਹੱਕ ਬਣਦਾ ਸੀ।
ਦੇਖ, ਮੈਨੂੰ ਸਿਆਣੀ ਬਿਆਣੀ ਨੂੰ ਨਾ ਬਹੁਤੀ ਅਕਲ ਨਾ ਸਿਖਾ। ਜੇ ਇਸ ਘਰ ਵਿੱਚ ਰਹਿਣਾ ਨਾ, ਉਹੀ ਕਰਨਾ ਪੈਣਾ ਜੋ ਅਸੀਂ ਚਾਹੁੰਦੇ ਆ ਤੇ ਇਸ ਘਰ ਦੇ ਜੋ ਅਸੂਲ ਹੈ। ਜਾ ਜਾ ਕੇ ਦਫਾ ਹੋ, ਕੰਮ ਕੁਮ ਕਰ, ਇੱਥੇ ਲੱਗੀ ਆ ਮੇਰੇ ਸਰਾਣੇ ਬੈਠ ਕੇ ਕੀਰਨੇ ਪਾਉਣ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਰ ਦਿੰਦੀ ਹਾਂ ਵੀਰੇ ਨੂੰ ਫੋਨ, ਪਰ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਨੀ ਜਾ ਪਰੇ, ਵੀਰੇ ਨੂੰ ਕਰ ਚਾਹੇ ਮਾਂ ਨੂੰ ਕਰ ਚਾਹੇ ਪਿਓ ਨੂੰ ਕਰ, ਮੇਰੇ ਸਰਾਣੇ ਲੱਗ ਪਈ ਆ ਕੇ ਬੁੱਕਣ। ਖੈਰ ਸੁੱਖ ਨਹੀਂ ਮਨਾਉਂਦੀ ਮੇਰੇ ਪੁੱਤ ਦੀ, ਸ਼ਿਕਾਇਤਾਂ ਲਾਉਣ ਲੱਗ ਪਈ। ਓਕੇ ਆ ਕਰਦਾ ਆ ਕਰਦਾ, ਆਪਦੇ ਲੱਛਣ ਕਿਵੇਂ ਸਹੀ ਨੇ, ਵਿਆਹ ਤੋਂ ਪਹਿਲਾਂ ਖੇ ਖਾਂਦੀ ਰਹੀ। ਕਿੱਥੇ ਸਾਡੇ ਕਰਮਾਂ 'ਚ ਇਹ ਮੜੀ ਪਈ ਸੀ ਨਖਸਮੀ, ਪਤਾ ਨਹੀਂ ਇਹਦੇ ਤੋਂ ਕਦੋਂ ਖਹਿੜਾ ਛੁੱਟਣਾ ਕਦੋਂ ਨਹੀਂ।
ਬੇਬੇ, ਕਰੀ ਸੀ ਉਹਦੇ ਨਾਲ ਗੱਲ, ਕੀ ਕਹਿੰਦੀ?
ਬੇਪੁੱਤ ਕਰੀ ਸੀ, ਮੈਂ ਕਿਹਾ ਜਾਂ ਤਾਂ ਇੱਥੋਂ ਆਪਣਾ ਡੰਡੀ ਡੋਰਾ ਚੱਕ ਕੇ ਤਿੱਤਰ ਹੋ ਜਾ, ਜਾਂ ਫਿਰ ਆਪਣੇ ਪੇਕਿਆਂ ਤੋਂ ਪੈਸੇ ਮੰਗਵਾ। ਸਾਡੇ ਪੱਲੇ ਧੇਲਾ ਨਹੀਂ ਹੈਗਾ ਆ ਤੇਰਾ ਜਣੇਪਾ ਜਣੂਪਾ ਕਰਾਉਣ ਨੂੰ।
ਉਹ ਕਾਹਨੂੰ ਬੇਬੇ, ਉਹਨਾਂ ਕੋਲ ਮਲੰਗਾਂ ਕੋਲ ਕਿੱਥੇ ਆ ਪੈਸੇ?
ਹੋਰ ਪਤਾ ਆਪਾਂ ਲਾਵਾਂਗੇ ਪੈਸੇ? ਨਾਲੇ ਆਪਾਂ ਨੂੰ ਕੀ ਪਤਾ ਬੇਦੀ ਕੁੱਖ 'ਚ ਕੁੜੀ ਆ ਕੇ ਮੁੰਡਾ, ਜੇ ਕੁੜੀ ਜੰਮ ਪਈ ਸਾਡੇ ਤਾਂ ਪੈਸੇ ਬਰਬਾਦ ਹੋ ਜਾਣਗੇ।
ਗੱਲ ਤਾਂ ਤੇਰੀ ਠੀਕ ਆ ਬੇਬੇ, ਹੋਰ ਨਹੀਂ ਕੁਝ ਬੋਲੀ ਇਹ?
ਬੇਪਤ ਬੋਲਣ ਨੂੰ ਤਾਂ ਗਿੱਠ ਦੀ ਜ਼ਬਾਨ ਐ ਇਹਦੀ, ਲੱਗੀ ਸੀ ਮੋਰੇ ਭੌਂਕਣ, ਸੁਣਾਤੀਆਂ ਫਿਰ ਤੱਤੀਆਂ ਤੱਤੀਆਂ, ਬਹਿ ਗਏ ਮੂੰਹ ਦੀ ਝੱਗ ਵਾਂਗੂ।
ਆਹੀ ਗੱਲਾਂ ਤੋਂ ਖਿੱਚ ਚੜਦੀ ਐ ਬੇਬੇ। ਮੈਂ ਤੈਨੂੰ ਉਦੋਂ ਕਿਹਾ ਸੀ ਵੀ ਨਾ ਕਰ ਇਹਦੇ ਨਾਲ ਰਿਸ਼ਤਾ, ਉਦੋਂ ਤੂੰ ਵੀ ਨਹੀਂ ਮੰਨੀ। ਮਾੜਾ ਜਿਹੀ ਇਹਦੀ ਮਾਂ ਆਪਣੇ ਪੈਰੀਂ ਆ ਕੇ ਕੀ ਡਿੱਗ ਪਈ, ਤੂੰ ਤਾਂ ਝੱਟ ਰਿਸ਼ਤੇ ਨੂੰ ਹਾਂ ਕਰਤੀ।
ਬੇਪੁੱਤ ਫਸਿਆਂ ਨੇ ਮਾਰ ਤਾਂ ਖਾਣੀ ਸੀ। ਕਹਿੰਦੇ ਹੁੰਦੇ ਜਦ ਉਖਲੀ 'ਚ ਸਿਰ ਆ ਗਿਆ, ਦੋ ਸੱਟਾਂ ਵੱਧ ਕੀ ਤੇ ਘੱਟ ਕੀ। ਜਦ ਇਹਦੀ ਮਾਂ ਆ ਕੇ ਕਲੈਣੀ ਜਿਹੀ ਰੋਣੇ ਹੀ ਲੱਗ ਪਈ, ਫੇਰ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਸੀ।
ਉਹ ਕਾਹਨੂੰ ਬੇਬੇ, ਤੂੰ ਵੀ ਉਹੀ ਪਿਘਲ ਜਾਨੀ ਆ, ਮਾੜਾ ਜਿਹਾ ਕੋਈ ਰੋਣ ਲੱਗ ਜੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ, ਆਪਣਾ ਕੀ ਕਰ ਲੈਂਦੀ ਉਹ?
ਪੁੱਤ ਜੇ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਦੀ ਨਾ, ਉਹ ਸੱਥਾ ਪੰਚਾਇਤਾਂ 'ਚ ਜਾਂਦੀ। ਜੇ ਪੰਚਾਇਤ ਕਰ ਲੈਂਦੀ ਨਾ, ਸਾਰੇ ਪਿੰਡ 'ਚ ਸਾਡੀ ਮਿੱਟੀ ਪੱਟ ਹੋ ਜਾਣੀ ਸੀ।
ਬੇਬੇ, ਉਹ ਐਂ ਕਿਵੇਂ ਚਲੀ ਜਾਂਦੀ ਬੇਬੇ? ਉਹਨਾਂ ਨੂੰ ਆਪਦੀ ਇੱਜ਼ਤ ਨਹੀਂ ਪਿਆਰੀ? ਨਾਲੇ ਕੀ ਪਤਾ ਆ ਕਿਹਦਾ ਗੰਦ ਚੱਕੀ ਫਿਰਦੀ ਐ।
ਪੁੱਤ ਇਹ ਤਾਂ ਹੁਣ ਝੱਲਣਾ ਹੀ ਪੈਣਾ। ਸਿਆਣੇ ਕਹਿੰਦੇ ਹੁੰਦੇ ਆ ਵੀ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਹੁੰਦਾ।
ਕੋਈ ਨਾ ਬੇਬੇ, ਹੋਰ ਰਾਹ ਬਥੇਰੇ ਨੇ। ਜੇ ਕੁੜੀ ਹੋ ਗਈ ਨਾ, ਇਹ ਤੋਂ ਮੈਂ ਤਲਾਕ ਲੈ ਲੂੰ, ਵਧੀਆ ਬਹਾਨਾ ਹੈ।
ਵੇ ਸਿੱਧਰਿਆ, ਤਲਾਕ ਕਿਤੇ ਐਵੇਂ ਮਿਲ ਜਾਊ? ਅਗਲੀ ਵਿਆਹ ਦਾ ਖਰਚਾ ਲੈ ਕੇ ਖੇੜਾ ਛੱਡੂ ਆ, ਜਿਹੜਾ ਜੰਮਣਾ ਜਾਂ ਜੰਮਣੀ ਉਹਦਾ ਖਰਚਾ ਅਲੱਗ ਲਊਗੀ। ਤੂੰ ਵੀ ਕਮਲੀਆਂ ਹੀ ਮਾਰੀ ਜਾਨਾ।
ਹਾਂ, ਇਹ ਵੀ ਸਾਲਾ ਸਿਆਪਾ ਹੀ ਆ। ਬੇਬੇ, ਤੂੰ ਵੀ ਬਾਹਲੀ ਡਰਪੋਕ ਆ। ਆ ਮਿੱਟੀ ਪੱਟ ਹੂ ਮਿੱਟੀ ਪੱਟ ਹੂ ਵਾਲੀ ਗੱਲ ਕਹਿ ਕੇ ਨਾ ਊਈਂ ਢੇਰੀ ਢਾ ਜੰਨੀ ਆ।
ਵੇ ਪੁੱਤ, ਢੇਰੀ ਨਹੀਂ ਢਾਉਂਦੀ, ਤੈਨੂੰ ਬਚਾਉਣੀ ਆ। ਅਗਲੀ ਤਾਂ ਲੋਕਾਂ ਨੂੰ ਤਮਾਸ਼ਾ ਦਿਖਾਲਣ ਲਈ ਤਿਆਰ ਬੈਠੀ ਐ।
ਉਹ ਬੇਬੇ, ਕਿਤੇ ਨਹੀਂ ਤਮਾਸ਼ਾ ਦਿਖਾਉਂਦੀ। ਨਾਲੇ ਕਰ ਕੀ ਲੈਣਗੇ ਆਪਣਾ ਉਹ? ਜੇ ਪੰਚਾਇਤ ਜਾਣਗੇ ਤਾਂ ਆਪਾਂ ਵੀ ਕਹਿ ਦਾਂਗੇ, ਆਪਣਾ ਹੀ ਕਰ ਲੈਣਗੇ। ਐਵੇਂ ਡਰੀ ਜਾਨੀ ਆ ਤੂੰ ਤਾਂ।
ਇੰਨਾ ਸੌਖਾ ਨਹੀਂ ਹੈਗਾ। ਤੈਨੂੰ ਮੈਂ ਕਿਹਾ ਨਾ ਵੀ ਅਗਲੇ ਕੁੜੀਆਂ ਦੀ ਸੁਣਦੇ ਆ, ਮਿੱਟੀ ਪੱਟ ਹੋ ਜਾਊਗੀ ਸਾਡੀ, ਜਲੂਸ ਨਿਕਲੂ ਅਲੱਗ।
ਉਹ ਕੁਛ ਨਹੀਂ ਨਿਕਲਦਾ, ਕੋਈ ਨਹੀਂ। ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਉਹ ਚੱਲ ਕੋਈ ਨਹੀਂ, ਫੇਰ ਨਾ ਐਵੇਂ ਸੋਚਿਆ ਕਰ ਇੰਨਾ, ਜਾ ਆਰਾਮ ਕਰ ਲੈ, ਬਿੰਦ ਝੱਟ ਧੁੱਪੇ ਫਿਰਿਆ ਰਹਿਣਾ।
ਚੱਲ ਚੰਗਾ, ਤੂੰ ਵੀ ਕਰ ਲਾ ਆਰਾਮ।
ਕੋਈ ਗੱਲ ਨਹੀਂ, ਇਹ ਤੋਂ ਖਹਿੜਾ ਤਾਂ ਛਡਾਉਣਾ ਪੈਣਾ। ਛਡਾਉਂਗੀ ਵੀ ਐਦਾਂ ਦਾ ਖਹਿੜਾ ਨਾ, ਮੁੜ ਕੇ ਇਸ ਘਰ ਵੱਲ ਮੂੰਹ ਵੀ ਨਾ ਕਰੂੰਗੀ। ਕੋਈ ਗੱਲ ਨਹੀਂ, ਦੇਖਦੇ ਆਂ ਕੀ ਕਰਨਾ ਕੀ ਨਹੀਂ। ਐਨਾ ਮੇਰਾ ਪੁੱਤ ਦੁਖੀ ਕਰ ਛੱਡਿਆ, ਕੀ ਕਰਾਂ, ਗਲਤੀ ਵੀ ਪੁੱਤ ਦੀ ਐ। ਦੇਖ ਭਾਈ, ਮੈਂ ਤਾਂ ਤੁਹਾਡੀ ਕੁੜੀ ਨੂੰ ਕਹਿਤਾ ਸੀ, ਪਤਾ ਨਹੀਂ ਹੁਣ ਉਹਨੇ ਤੁਹਾਨੂੰ ਦੱਸਿਆ ਜਾਂ ਨਹੀਂ ਦੱਸਿਆ, ਇਹ ਨਹੀਂ ਮੈਨੂੰ ਪਤਾ।
ਮਾਸੀ ਜੀ, ਉਹਨੇ ਮੈਨੂੰ ਦੱਸਿਆ ਫੇਰ ਹੀ ਆਇਆ ਮੈਂ। ਤੁਹਾਨੂੰ ਵੀ ਪਤਾ ਹੈ, ਮੇਰੇ ਘਰ ਵਾਲੀ ਦਾ ਵੀ ਵੱਡਾ ਆਪਰੇਸ਼ਨ ਹੋਇਆ।
ਵੀ ਮੈਂ ਹੁਣ ਕੀ ਕਰਾਂ, ਜਾਂ ਤੇਰੀ ਘਰ ਵਾਲੀ ਦਾ ਵੱਡਾ ਆਪਰੇਸ਼ਨ ਹੋਇਆ, ਇਹ ਤੁਹਾਡੇ ਘਰ ਦਾ ਮਾਮਲਾ ਹੈ, ਆਪੇ ਸੁਲਝਾਓ।
ਤੁਹਾਨੂੰ ਵੀ ਪਤਾ ਮਾਸੀ ਜੀ, ਮੇਰਾ ਖਰਚਾ ਵਾਲਾ ਹੋ ਗਿਆ। ਮੈਂ ਤਾਂ ਐਂ ਕਹਿੰਦਾ ਸੀ ਆਪਾਂ ਰਲ ਮਿਲ ਕੇ ਕਰ ਲੈਂਦੇ ਆ।
ਦੇਖ ਬਈ, ਜੇ ਸਾਡੇ ਕੋਲ ਹੁੰਦੇ ਅਸੀਂ ਲਾ ਦਿੰਦੇ। ਤੁਹਾਡੀ ਕੁੜੀ ਤਾਂ ਨਿੱਤ ਨਵੇਂ ਖਰਚੇ ਕਰਾਉਂਦੀ ਆ, ਸਾਡੇ ਤੋਂ ਨਹੀਂ ਇੰਨੇ ਖਰਚੇ ਚੱਕ ਹੁੰਦੇ ਉਹਦੇ। ਹਾਂ, ਇੱਕ ਵਾਰੀ ਸੁਣ ਲੈ ਚਾਹੇ 10 ਵਾਰੀ ਸੁਣ ਲੈ।
ਪਰ ਮਾਸੀ ਜੀ, ਇਹੋ ਜਿਹੇ ਟਾਈਮ ਤਾਂ ਬੰਦਾ ਫੜ ਤੜ ਕੇ ਵੀ ਕਰ ਲੈਂਦਾ ਹੈਗਾ। ਪੋਤਾ ਹੋਵੇ ਜਾਂ ਪੋਤੀ, ਵੱਜਣੀ ਤਾਂ ਸੋਡੀ ਹੈ।
ਦੇਖ ਭਾਈ, ਮੈਨੂੰ ਘੁਮਾ ਫਿਰਾ ਕੇ ਗੱਲ ਨਹੀਂ ਕਰਨੀ ਆਉਂਦੀ। ਜੇ ਮੈਂ ਜਣੇਪੇ ਤੇ ਪੈਸੇ ਲਾਤੇ ਨਾ, ਆ ਤੁਹਾਡਾ ਜਿਹੜਾ ਦੇਣ ਲੈਣਾ ਮੈਂ ਠੋਕ ਵਜਾ ਕੇ ਲਾਉਂਗੀ। ਹਾਂ,
ਵਿਆਹ ਵੇਲੇ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਛ ਨਹੀਂ ਲੈਣਾ, ਚਾਹੇ ਚਾਰ ਕੱਪੜਿਆਂ 'ਚ ਤੋਰ ਦਿਓ। ਹੁਣ ਕੀ ਹੋ ਗਿਆ ਫਿਰ?
ਉਹੀ ਟਾਈਮ ਨੂੰ ਤਾਂ ਅਸੀਂ ਪਛਤਾਉਨੇ ਆ, ਰੋਨੇ ਆ। ਜੇ ਆ ਮਜਬੂਰੀ ਨਾਲ ਗਲ ਪੈਂਦੀ ਧੱਕਾ ਨੂੰ ਅਸੀਂ ਆਹ ਗਲ ਪਾਉਂਦੇ ਆਪਣੇ ਫਾਹਾ।
ਮਜਬੂਰੀਆਂ ਤਾਂ ਮਾਸੀ ਜੀ ਵੱਡੇ ਵੱਡੇ ਲੋਕਾਂ ਨੂੰ ਹਰਾ ਦਿੰਦੀਆਂ।
ਨਾ ਹਾਰਨ ਨੂੰ ਕਿਹੜਾ ਸੀ ਜੰਗ ਲੜੀ ਆ। ਤੇਰੀ ਮਾਂ ਆ ਗਈ, ਸਾਡੇ ਪੈਰ ਫੜ ਲੈ, ਸਾਨੂੰ ਹਾਂ ਕਰਨੀ ਪਈ।
ਕੋਈ ਨਾ ਮਾਸੀ ਜੀ, ਸਾਨੂੰ ਵੀ ਪਤਾ ਨਹੀਂ ਸੀ ਵੀ ਸਾਡੀ ਕੁੜੀ ਆਹ ਚੰਦ ਚਾੜੀ ਬੈਠੀ ਹੈ। ਹੁਣ ਦੋਸ਼ ਕੀ ਦਈਏ?
ਇਹ ਤਾਂ ਭਾਈ ਤੂੰ ਪਹਿਲਾਂ ਸੋਚਣਾ ਸੀ। ਪਹਿਲਾਂ ਤਾਂ ਆਵਾਰਾਗਰਦੀ ਕਰਦੀਆਂ, ਉਹਨਾਂ ਨੂੰ ਖੁੱਲਾ ਛੱਡ ਦਿੰਦੇ ਆ, ਫਿਰ ਤੁਸੀਂ ਬਗਾਨੇ ਮੁੰਡਿਆਂ 'ਚ ਕਸੂਰ ਕੱਢਦੇ ਫਿਰਦੇ ਹੋ, ਸੱਥਾ ਪੰਚਾਇਤਾਂ ਦੇ ਡਰਾਵੇ ਦਿੰਦੇ ਹੋ। ਮੇਰੀ ਗੱਲ ਸੁਣ ਲੈ ਭਾਈ, ਇੱਕ ਵਾਰੀ ਕਹਾ ਲਾ ਚਾਹੇ ਮੇਰੇ ਤੋਂ 10 ਵਾਰੀ ਕਹਾ ਲਾ, ਮੇਰੀ ਰੂਹ ਨਹੀਂ ਕਰਦੀ ਉਹਨੂੰ ਇੱਥੇ ਰੱਖਣ ਲਈ।
ਕਸੂਰ ਇੱਕ ਦਾ ਨਹੀਂ ਹੁੰਦਾ ਮਾਸੀ ਜੀ, ਦੋਵਾਂ ਦਾ ਹੁੰਦਾ ਹੈ।
ਕਸੂਰ ਤਾਂ ਦੋਨਾਂ ਦਾ ਹੁੰਦਾ, ਸਹਿਮਤੀ ਕਰਕੇ ਇੱਥੇ ਤੱਕ ਨੌਬਤ ਆਈ ਆ। ਤੁਹਾਡੀ ਕੁੜੀ ਸਹਿਮਤ ਸੀ ਆ, ਜੇ ਆਹ ਕੁੱਖੋਂ ਨਾ ਹੁੰਦੀ ਮੈਂ ਤਾਂ ਕਦੀ ਰਿਸ਼ਤਾ ਹੀ ਨਹੀਂ ਸੀ ਲੈਣਾ। ਮਾਰਦੀ ਗੁੱਤਨੀਆਂ ਭਗਾ ਕੇ ਬਾਹਰ ਵੀ ਦਫਾ ਹੋ ਜਿੱਥੇ ਦੀ ਹੈਗੀ ਆ।
ਚਲੋ ਮਾਸੀ ਜੀ, ਇਸ ਗੱਲ ਤੇ ਮਿੱਟੀ ਪਾਓ। ਹੁਣ ਤੁਸੀਂ ਦੱਸੋ ਵੀ ਕੀ ਮੰਗਦੇ ਹੋ?
ਨਾ ਦੇਖ ਟੋਨੀ, ਮੰਗਣ ਨੂੰ ਮੈਂ ਕਿਹੜਾ ਇੱਥੇ ਸੋਨੇ ਦੀਆਂ ਮੋਹਰਾਂ ਮੰਗ ਲਈਆਂ, ਦੋ ਚਾਰ ਟੁੰਮਾਂ ਤੇ ਥੋੜਾ ਜਿਹਾ ਕੈਸ਼ੇ ਮੰਗਿਆ।
ਦੋ ਚਾਰ ਟੂਮਾ ਮਾਸੀ? ਤੇ ਨਾ ਕੈਸ਼ ਕਾਹਦੇ ਲਈ?
ਨਾ ਦੋ ਚਾਰ ਟੁੰਮਾਂ ਤੇ ਸਾਹ ਚੜਾ ਲਿਆ ਕਾਕਾ। ਮੇਰੀ ਗੱਲ ਸੁਣ, ਆ ਜਦ ਤੇਰੇ ਜਵਾਕ ਹੋਇਆ ਤੇਰੀ ਸੱਸ ਨਹੀਂ ਸੀ ਗਹਿਣੇ ਗੱਟੇ ਲਿਆਈ ਤੇਰੀ ਮਾਂ ਵਾਸਤੇ? ਇਹੀ ਬਸ ਮੇਰੇ ਵਾਸਤੇ ਚਾਹੀਦਾ ਨਾ, ਮੈਨੂੰ ਵੀ ਤਾਂ ਮਾੜਾ ਮੋਟਾ ਟੁੰਮ ਛੱਲਾ ਚਾਹੀਦਾ ਹੀ ਐ।
ਟੂਮ ਤਾਂ ਮਾਸੀ ਜੀ ਇੱਕ ਅੱਧੀ ਹੁੰਦੀ ਐ, ਤੇ ਇੰਨੀਆਂ ਟੂਮਾਂ ਤੁਸੀਂ ਕੀ ਕਰਨੀਆਂ?
ਨਾ ਮੈਂ ਕੀ ਟੁੰਮਾਂ ਸਿਰ 'ਚ ਮਾਰਨੀਆਂ, ਤੁਹਾਡੀ ਭੈਣ ਦੇ ਕੰਮ ਆਉਣੀਆਂ।
ਤੇ ਫਿਰ ਮਾਸੀ ਜੀ ਇੰਨਾ ਕੈਸ਼ ਕੀ ਕਰਨਾ ਹੈ?
ਕੈਸ਼ ਮੇਰੇ ਮੁੰਡੇ ਦੇ ਬੁਲਟ ਵਾਸਤੇ ਪੂਰਾ 2 ਤੋਂ 2.5 ਲੱਖ ਰੁਪਈਆ ਜੇ ਲਿਆਉਂਗੇ ਮੁੰਡੇ ਦੀ ਪੰਜੀਰੀ ਤੇ ਤਾਂ ਠੀਕ ਹੈ, ਨਹੀਂ ਲੈ ਜਾਓ ਆਪਣੀ ਧੀ ਨੂੰ।
ਕੋਈ ਨਾ ਮਾਸੀ ਜੀ, ਜੇ ਮੇਰੇ ਤੋਂ ਹੋ ਸਕਿਆ ਤਾਂ ਮੈਂ ਜ਼ਰੂਰ ਕਰੂੰਗਾ।
ਜੇ ਧੀ ਵਸਾਉਣੀ ਹੋਈ ਨਾ ਪੰਜੀਰੀ ਤੇ ਸਭ ਕੁਝ ਲੈ ਆਇਓ, ਨਹੀਂ ਸਤਿ ਸ੍ਰੀ ਅਕਾਲ ਹੈ।
ਚਲੋ ਠੀਕ ਆ ਮਾਸੀ ਜੀ, ਮੈਂ ਚੱਲਦਾ।
ਕਿੱਥੇ ਨੰਗਾ ਮਲੰਗਾ ਨਾ ਵਾਹ ਪੈ ਗਿਆ ਸਾਡਾ।
ਵੀਰੇ, ਆ ਤੁਸੀਂ ਕੀ ਕਹੀ ਜਾਂਦੇ ਹੋ? ਮੰਮੀ ਨੇ ਸੱਚੀ ਇੰਨਾ ਕੁਝ ਮੰਗ ਲਿਆ?
ਕਿਉਂ ਭੈਣੇ, ਤੈਨੂੰ ਯਕੀਨ ਨਹੀਂ ਮੇਰੇ ਤੇ? ਜੇ ਨਹੀਂ ਯਕੀਨ ਤਾਂ ਪੁੱਛ ਲੈ ਜਾ ਕੇ ਉਹਨਾਂ ਨੂੰ।
ਨਹੀਂ ਨਹੀਂ ਵੀਰੇ, ਯਕੀਨ ਦੀ ਗੱਲ ਨਹੀਂ ਹੈਗੀ, ਤੇ ਨਾਲੇ ਪੁੱਛਾਂ ਵੀ ਕਿਹਨੂੰ? ਅਨਮੋਲ ਤਾਂ ਤੁਹਾਡੇ ਆਉਣ ਦੀ ਗੱਲ ਸੁਣ ਕੇ ਸ਼ਹਿਰ ਚਲਾ ਗਿਆ ਤੇ ਮੰਮੀ ਚਾਚੀ ਕੋਲ ਚਲੀ ਗਈ।
ਹੁਣ ਤੂੰ ਦੱਸ ਭੈਣੇ ਕੀ ਕਰਨਾ ਹੈ?
ਮੈਂ ਕੀ ਦੱਸਾਂ ਵੀਰੇ, ਮੈਂ ਤਾਂ ਏਡੀ ਵੱਡੀ ਗਲਤੀ ਕਰਕੇ ਨਾ ਤੁਹਾਨੂੰ ਆਹ ਕੁਝ ਸੁਣਨ ਲਈ ਮਜਬੂਰ ਕਰਤਾ।
ਕੋਈ ਨਾ ਭੈਣੇ, ਚੁੱਪ ਕਰ ਜਾ, ਤੂੰ ਰੋ ਨਾ। ਭੈਣੇ, ਜਦੋਂ ਤੂੰ ਨਿੱਕੀ ਹੁੰਦੀ ਸੀ ਉਦੋਂ ਵੀ ਬਥੇਰੀਆਂ ਗਲਤੀਆਂ ਕਰਦੀ ਸੀ, ਉਦੋਂ ਕਿਹੜਾ ਤੈਨੂੰ ਮੈਂ ਮਾਫ ਨਹੀਂ ਕਰਦਾ ਸੀ?
ਵੀਰੇ, ਉਦੋਂ ਦੀ ਗਲਤੀ ਤੇ ਹੁਣ ਦੀ ਗਲਤੀ 'ਚ ਬਹੁਤ ਫਰਕ ਆ। ਉਦੋਂ ਮੈਂ ਵੀ ਛੋਟੀ ਸੀ ਤੇ ਗਲਤੀ ਵੀ ਛੋਟੀ ਹੁੰਦੀ ਸੀ। ਹੁਣ ਮੈਂ ਵੱਡੀ ਹੋ ਗਈ ਤੇ ਮੇਰੇ ਤੋਂ ਗਲਤੀ ਬਹੁਤ ਵੱਡੀ ਹੋ ਗਈ।
ਫੇਰ ਕੀ ਹੋਇਆ ਭੈਣੇ, ਇਹ ਵੀ ਕਿਸੇ ਕਿਸੇ ਭਰਾ ਦਾ ਜਿਗਰਾ ਹੁੰਦਾ ਹੈ ਜੋ ਆਪਦੀ ਭੈਣ ਦੀ ਗਲਤੀ ਨੂੰ ਮਾਫ ਕਰ ਦੇ।
ਤੂੰ ਤਾਂ ਮਾਫ ਕਰ ਦੇਂਗਾ ਵੀਰੇ, ਪਰ ਮੈਂ ਰੱਬ ਨੂੰ ਕੀ ਮੂੰਹ ਦਿਖਾਉਂਗੀ ਵੀ ਮੈਂ ਆਪਦੇ ਭਰਾ ਨੂੰ ਕਰਜ਼ੇ 'ਚ ਡੋਬਣ ਲੱਗੀ ਆ।
ਨਾ ਮੇਰੀ ਭੈਣ, ਰੋ ਨਾ, ਹੋਰ ਕੋਈ ਚਾਰਾ ਵੀ ਹੈ ਨਹੀਂ, ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ ਹੈ।
ਵੀਰੇ, ਮੈਂ ਤੇਰਾ ਇਹ ਦੇਣਾ ਕਿਵੇਂ ਮੋੜੂੰਗੀ? ਜਿੰਨਾ ਟਾਈਮ ਮੇਰੇ ਆ ਸਾਹ ਚੱਲਦੇ ਨੇ ਨਾ, ਮੇਰਾ ਹਰ ਸਾਹ ਤੇਰੇ ਤੋਂ ਕੁਰਬਾਨ ਆ ਵੀਰੇ।
ਹੈ ਕਮਲੀ ਨਾ ਹੋਵੇ ਤਾਂ ਐਂ ਥੋੜੀ ਕਹਿੰਦੇ ਹੁੰਦੇ ਆ, ਨਾਲੇ ਆਪਾਂ ਇੰਨੇ ਗਏ ਗੁਜਰੇ ਵੀ ਹੈ ਨਹੀਂ।
ਵੀਰੇ, ਚਾਹੇ ਆਪਾਂ ਲੱਖ ਅਮੀਰ ਆ, ਪਰ ਜਦੋਂ ਕੁੜੀ ਨੂੰ ਨਾ ਲਾਲਚੀ ਸਹੁਰੇ ਮਿਲ ਜਾਣ ਤਾਂ ਭਰਾ ਲੱਖ ਤੋਂ ਕੱਖ ਹੋ ਜਾਂਦੇ ਆ।
ਕੋਈ ਨਾ ਭੈਣੇ, ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਜੇ ਨੀਤ ਸਿੱਧੀ ਹੋਵੇ ਨਾ ਤਾਂ ਰੱਬ ਹੋਰ ਦੇ ਦਿੰਦਾ।
ਤੇਰਾ ਵੀ ਪਰਿਵਾਰ ਆ ਵੀਰੇ, ਤੂੰ ਵੀ ਆਪਦਾ ਜਵਾਕ ਪਾਲਣਾ। ਹੁਣ ਮੈਂ ਤੈਨੂੰ ਕੀ ਆਖਾਂ?
ਤੂੰ ਭੈਣੇ ਬੇਝਿਜਕ ਹੋ ਕੇ ਕਹਿ, ਪਰ ਮੈਂ ਤਾਂ ਫੈਸਲਾ ਕਰ ਲਿਆ ਵੀ ਇਹਨਾਂ ਦਾ ਮੱਥਾ ਡੰਮਾਂਗੇ।
ਉਹ ਤਾਂ ਮੰਮੀ ਹੁਣੀ ਕਹਿੰਦੇ ਸੀ ਵੀ ਜੇ ਮੁੰਡਾ ਹੋਇਆ ਤਾਂ ਜਾਪੇ ਦਾ ਸਾਰਾ ਖਰਚਾ ਅਸੀਂ ਕਰਾਂਗੇ, ਪਰ ਹੁਣ ਤਾਂ ਇਹਨਾਂ ਨੇ 1 ਰੁਪਿਆ ਵੀ ਨਹੀਂ ਲਾਇਆ।
ਚੱਲ ਛੱਡ, ਫੇਰ ਕੀ ਹੋਇਆ, ਤੂੰ ਸਾਡੀ ਕੁਛ ਲੱਗਦੀ ਨਹੀਂ? ਤੇਰੀ ਭਾਬੀ ਬਹੁਤ ਚੰਗੀ ਐ। ਜਦੋਂ ਉਹਨੂੰ ਆਹ ਕੁਛ ਪਤਾ ਲੱਗਿਆ ਨਾ, ਉਹਨੇ ਮੈਨੂੰ ਉਹਦੀ ਭੇਜਤਾ ਤੇਰੇ ਕੋਲੇ।
ਵੀਰੇ, ਭਾਬੀਆਂ ਤਾਂ ਮਾਵਾਂ ਵਰਗੀਆਂ ਹੁੰਦੀਆਂ ਨੇ ਤੇ ਕਰਮ ਵਾਲੀ ਹੁੰਦੀ ਆ ਉਹ ਕੁੜੀ ਜਿਹਨੂੰ ਇੰਨਾ ਪਿਆਰ ਕਰਨ ਵਾਲੀ ਭਾਬੀ ਮਿਲਦੀ ਆ।
ਚੱਲ ਭੈਣੇ, ਹੁਣ ਤੂੰ ਟੈਨਸ਼ਨ ਨਾ ਲਈ, ਠੀਕ ਹੈ? ਤੇ ਮੈਂ ਚੱਲਦਾ, ਜਾ ਕੇ ਪੈਸਿਆਂ ਦਾ ਇੰਤਜ਼ਾਮ ਕਰਦਾ। ਜੇ ਮਾਸੀ ਆ ਗਈ ਤਾਂ ਕਹੂਗੀ ਪਤਾ ਨਹੀਂ ਕੀ ਗੱਲਾਂ ਕਰਦਾ।
ਪਰ ਤੂੰ ਰੋਟੀ ਤਾਂ ਖਾ ਜਾ ਵੀਰੇ, ਮੈਂ ਹੁਣੇ ਬਣਾ ਦਿੰਨੀ ਆ।
ਨਹੀਂ ਨਹੀਂ ਭੈਣੇ, ਮੈਂ ਚੱਲਦਾ, ਤੂੰ ਨਾਲੇ ਆਪਦਾ ਧਿਆਨ ਰੱਖਿਆ ਕਰ।
ਠੀਕ ਆ ਵੀਰੇ, ਚੱਲ ਵੀਰੇ ਤੂੰ ਵੀ ਧਿਆਨ ਨਾਲ ਜਾਈਂ, ਨਾਲੇ ਭਾਬੀ ਦਾ ਖਿਆਲ ਰੱਖੀ।
ਚੱਲ ਠੀਕ ਹੈ ਭੈਣੇ, ਮੈਂ ਜਾ ਕੇ ਕਰਦਾ ਪੈਸਿਆਂ ਦਾ ਇੰਤਜ਼ਾਮ।
ਚੰਗਾ ਵੀਰੇ। ਰੱਬਾ, ਇਹੋ ਜਿਹਾ ਭਰਾ ਤੇ ਇਹੋ ਜਿਹੀ ਭਾਬੀ ਸਭ ਨੂੰ ਦੇ। ਨਹੀਂ ਅੱਜ ਕੱਲ ਕੌਣ ਕਿਸੇ ਨੂੰ ਪੁੱਛਦਾ, ਭਾਬੀਆਂ ਦੇ ਆਉਣ ਨਾਲ ਨਾ ਭਰਾ ਹੀ ਬਦਲ ਜਾਂਦੇ ਆ। ਪਰ ਰੱਬ ਨੇ ਸਹੁਰਿਆਂ ਵੱਲੋਂ ਤਾਂ ਨਹੀਂ, ਪਰ ਪੇਕਿਆਂ ਵੱਲੋਂ ਮੇਰੀ ਕਿਸਮਤ ਬਹੁਤ ਵਧੀਆ ਲਿਖੀ ਆ।
ਮੈਨੂੰ ਆਹੀ ਉਮੀਦ ਸੀ ਤੇਰੇ ਨੰਗ ਪੇਕਿਆਂ ਤੋਂ। ਕਿੱਥੇ ਮੈਂ ਆਪਣਾ ਮੁੰਡਾ ਤੇਰੇ ਨਾਲ ਵਿਆਹ ਲਿਆ, ਕੁਛ ਨਹੀਂ ਦਿੱਤਾ ਕੰਜਰਾਂ ਨੇ, ਬਸ਼ਰਮ ਕਿਸੇ ਥਾਂ ਦੇ। ਕਿੱਥੇ ਮੇਰੇ ਕਰਮਾਂ 'ਚ ਤੂੰ ਧਰੀ ਪਈ ਸੀ।
ਮੰਮੀ, ਹੁਣ ਵੀਰੇ ਹੁਣੀ ਇੰਤਜ਼ਾਮ ਕਰੀ ਤਾਂ ਜਾਂਦੇ ਆ, ਇੱਕੋ ਲਖਤ ਹੁਣ ਕੀ ਕਰਦੇ ਨੇ ਉਹ?
ਨਾ ਪਿਛਲੇ 10 ਦਿਨਾਂ ਤੋਂ ਤੇਰਾ ਵੀਰਾ ਇੱਥੋਂ ਗਿਆ ਹੋਇਆ, 10 ਦਿਨਾਂ 'ਚ ਤਾਂ ਉਹ ਤੋਂ ਪ੍ਰਬੰਧ ਹੋਇਆ ਨਾ, ਹੁਣ ਕੀ ਇੱਕ ਦਿਨ ਵਿੱਚ ਉਹ ਪ੍ਰਬੰਧ ਕਰ ਲੂਗਾ? ਨਾਲੇ ਉਹਨੂੰ ਨੰਗ ਮਲੰਗ ਨੂੰ ਕੌਣ ਦੇਊਗਾ ਉਧਾਰ ਪੈਸੇ?
ਮੰਮੀ, ਇਹ ਤਾਂ ਤੁਹਾਨੂੰ ਵੀ ਪਤਾ ਨਾ ਵੀ ਪੈਸੇ ਕਿਹੜੇ ਦਰਖਤਾਂ ਨੂੰ ਲੱਗਦੇ ਆ, ਵੀ ਜਿਹੜੇ ਜਦੋਂ ਜੀ ਕੀਤਾ ਗਾ ਵੀਰਾ ਤੋੜ ਲਿਆਊਗਾ। ਹਾਲੇ ਹੁਣ ਤਾਂ ਭਾਬੀ ਦਾ ਆਪਰੇਸ਼ਨ ਹੋਇਆ, ਕਿੰਨਾ ਖਰਚਾ ਹੋਇਆ ਵੀਰੇ ਦਾ ਉੱਥੇ।
ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਤੇਰੀ ਭਰਜਾਈ ਦਾ ਆਪਰੇਸ਼ਨ ਹੋਇਆ, ਉਸ ਤਾਂ ਸਿਰੇ ਦਾ ਕਰਜ਼ਾਈ ਆ, ਪਹਿਲੇ ਨੰਗ ਮਲੰਗ ਆ, ਉਹਨੇ ਕਿੱਥੋਂ ਸਾਨੂੰ ਦੇ ਦੇਣੇ ਪੈਸੇ?
ਮੰਮੀ, ਸਾਰੀ ਦੁਨੀਆ ਹੀ ਕਰਜ਼ਾਈ ਆ, ਮੇਰਾ ਭਰਾ ਇਕੱਲਾ ਹੀ ਕਰਜ਼ਾਈ ਨਹੀਂ ਹੈਗਾ। ਨਾਲੇ ਲੋੜ ਪੈਣ ਤੇ ਨਾ ਸਭ ਨੂੰ ਹੀ ਕਰਜ਼ਦਾਰ ਬਣਨਾ ਪੈ ਜਾਂਦਾ।
ਮੇਰੀ ਗੱਲ ਸੁਣਨੀ, ਸਾਰੀ ਦੁਨੀਆ ਕਰਜ਼ਾਈ ਆ, ਪਰ ਤੇਰੇ ਭਾਈ ਜਿੰਨੀ ਕਰਜ਼ਾਈ ਨਹੀਂ ਹੈਗੀ। ਸਾਰੇ ਪੇਕੇ ਨਾ ਆਪਣੀਆਂ ਧੀਆਂ ਦਾ ਪਹਿਲਾਂ ਸੋਚਦੇ ਆ, ਪਰ ਤੇਰੇ ਪੇਕਿਆਂ ਨੇ ਕੀ ਸੋਚਿਆ? ਤੇਰੀ ਮਾਂ ਤਾਂ ਆ ਕੇ ਮੇਰੇ ਪੈਰੀਂ ਡਿੱਗ ਪਈ ਤੇ ਮੈਨੂੰ ਤੇਰਾ ਰਿਸ਼ਤਾ ਲੈਣਾ ਪਿਆ, ਉਹ ਵੀ ਆਪਣੇ ਮੁੰਡੇ ਕਰਕੇ, ਨਹੀਂ ਮੈਂ ਤੇਰਾ ਰਿਸ਼ਤਾ ਕਦੇ ਨਾ ਲੈਂਦੀ।
ਮੰਮੀ ਜੀ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਮੈਂ ਇਕੱਲੀ ਗਲਤ ਥੋੜੀ ਸੀ, ਤੁਹਾਡੇ ਮੁੰਡੇ ਦੀ ਵੀ ਬਰਾਬਰ ਗਲਤੀ ਸੀ। ਖੈਰ, ਹੁਣ ਤਾਂ ਤੁਸੀਂ ਕੁਛ ਮਰਜ਼ੀ ਕਹੀ ਜਾਓ,
ਫੜਾ ਉਰੇ ਜਵਾਕ, ਜਵਾਕ ਫੜਾ ਸਾਡਾ, ਫੜਾ ਜਵਾਕ। ਮੇਰੀ ਗੱਲ ਸੁਣ, ਜ਼ਬਾਨ ਕਿਵੇਂ ਲੜਾਉਣੀ ਹੈ ਤੂੰ? ਹੈ ਕਿਵੇਂ ਲੜਾਉਣੀ ਹੈ ਜ਼ਬਾਨ ਮੇਰੇ ਨਾਲ?
ਮੰਮੀ ਛੱਡ ਦੋ, ਮੰਮੀ ਛੱਡ ਦੋ, ਮੰਮੀ ਛੱਡ ਦੋ।
ਨਿਕਲ ਬਾਹਰ ਇੱਥੋਂ। ਦਿਲ ਤਾਂ ਕਰਦਾ ਤੇਰੇ ਹੁਣੇ ਜਾਨੋਂ ਮੁਕਾ ਦੇਵਾਂ ਤੈਨੂੰ, ਕੱਢਾਂ ਇੱਥੋਂ ਬਾਹਰ। ਚੱਲ ਬਾਹਰ ਚੱਲ।
ਵੀਰੇ, ਵੀਰੇ ਲੈ ਜਾ ਮੈਨੂੰ ਇੱਥੋਂ।
ਮਾਸੀ ਜੀ, ਇਹ ਕੀ ਕਰਨ ਲੱਗੇ ਹੋ ਤੁਸੀਂ? ਕਿਹੜੇ ਕਸੂਰ ਦੀ ਸਜ਼ਾ ਦੇਣ ਲੱਗੇ ਹੋ ਇਹਨੂੰ?
ਕਸੂਰ ਪੁੱਛਦਾ? ਕਿਹੜਾ ਕਿਹੜਾ ਕਸੂਰ ਦੱਸੀਏ? ਇੱਕ ਕਸੂਰ ਹੋਵੇ ਤਾਂ ਦੱਸਾਂ। ਰੋਟੀ ਪਾਣੀ ਇਹਨੂੰ ਨਹੀਂ ਬਣਾਉਣਾ ਆਉਂਦਾ, ਕੰਮ ਧੰਦਾ ਇਹਨੂੰ ਨਹੀਂ ਕੋਈ ਆਉਂਦਾ, ਬੋਲਣ ਦੀ ਤਮੀਜ਼ ਇਹਨੂੰ ਹੈ ਨਹੀਂ। ਹੋਰ ਦੱਸ ਕਿਹੜਾ ਕਸੂਰ ਪੁੱਛਦਾ?
ਬਸ ਮਾਸੀ ਬਸ, ਗੱਲ ਨਾ ਟਾਲ। ਮੈਨੂੰ ਪਤਾ ਸੀ ਇੱਕ ਦਿਨ ਇਹੀ ਕੁਛ ਹੋਣਾ ਹੈ।
ਜਿਵੇਂ ਭੈਣ ਦੀ ਜ਼ਬਾਨ ਚੱਲਦੀ ਐ ਉਵੇਂ ਭਾਈ ਦੀ ਚੱਲਦੀ ਐ। ਮੇਰੇ ਘਰ ਆ ਕੇ ਰੋਹ ਮਾਰਦਾ, ਲੈ ਜਾ ਇਹਨੂੰ, ਅਸੀਂ ਨਹੀਂ ਰੱਖਣੀ।
ਆਹੀ ਕੁਛ ਚਾਹੀਦਾ ਸੀ ਨਾ ਤੁਹਾਨੂੰ ਮਾਸੀ ਜੀ। ਜੇ ਆਪਦੀ ਭੈਣ ਦੀ ਖਾਤਰ ਮੈਨੂੰ ਆਪਦੀ ਜਿੰਦ ਵੀ ਵੇਚਣੀ ਪੈ ਜੇ ਨਾ, ਤਾਂ ਉਹ ਵੀ ਵੇਚ ਕੇ ਤੇਰਾ ਢਿੱਡ ਭਰ ਦੂੰ।
ਵੀਰੇ ਇਹ ਸਭ।
ਮੈਂ ਨਹੀਂ ਸੀ ਚਾਹੁੰਦਾ ਵੀ ਕਰਜ਼ਾ ਚੱਕ ਕੇ ਇਹਨਾਂ ਦਾ ਢਿੱਡ ਭਰਾਂ, ਪਰ ਮੈਂ 2 ਕਿੱਲਿਆਂ ਚੋਂ ਨਾ 1 ਕਿੱਲਾ ਵੇਚ ਕੇ ਇਹਨਾਂ ਦਾ ਢਿੱਡ ਭਰਿਆ।
ਪਰ ਵੀਰੇ ਤੂੰ ਕੀ ਕਰੇਗਾ ਪੈਲੀ ਤੋਂ ਬਿਨਾ? ਨਾਲੇ ਭਾਬੀ?
ਤੇਰੀ ਭਾਬੀ ਨੇ ਸਲਾਹ ਦਿੱਤੀ ਸੀ ਭੈਣੇ, ਉਹਦੀ ਸਲਾਹ ਮੰਨ ਕੇ ਮੈਂ ਇਹ ਸਭ ਕੁਝ ਕੀਤਾ।
ਵੀਰੇ ਮੈਂ ਤੇਰੇ ਦੇਣਦਾਰ ਰਹਾਂਗੀ।
ਮਾਸੀ ਜੀ, ਤੁਸੀਂ 2 ਲੱਖ ਮੰਗਿਆ ਸੀ ਨਾ, ਪੂਰਾ 5 ਲੱਖ ਹੈ ਤੇ ਨਾਲੇ ਆਹ ਟੂਮਾ ਤੇਰੇ ਕੱਲੀ ਵਾਸਤੇ। ਚੱਲ ਠੀਕ ਆ ਭੈਣੇ, ਮੈਂ ਚੱਲਦਾ।
ਟੋਨੀ ਪੁੱਤ, ਮੈਨੂੰ ਮਾਫ ਕਰ ਦੇ। ਮੈਂ ਪਾਪਣ, ਮੈਂ ਬਹੁਤ ਤਕਲੀਫ ਦਿੱਤੀ ਹੈ ਤੁਹਾਨੂੰ ਦੋਹਾਂ ਨੂੰ। ਮੈਨੂੰ ਮਾਫ ਕਰ ਦੇ ਪੁੱਤ। ਧੀਏ, ਤੂੰ ਵੀ ਮੈਨੂੰ ਮਾਫ ਕਰ ਦੇ। ਮੈਂ ਤੈਨੂੰ ਕਦੀ ਧੀ ਸਮਝਿਆ ਹੀ ਨਹੀਂ, ਮੈਂ ਤਾਂ ਕਦੀ ਤੈਨੂੰ ਨੂੰਹ ਵੀ ਨਹੀਂ ਸਮਝਿਆ। ਮੈਂ ਤੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ। ਮੇਰੀ ਧੀ, ਮੈਨੂੰ ਮਾਫ ਕਰ ਦੇ।
ਨਾਲੇ ਪਾਪੀ ਕੌਣ, ਇਹ ਤਾਂ ਉੱਪਰ ਵਾਲਾ ਜਾਣਦਾ ਮਾਸੀ ਜੀ। ਹੁਣ ਮੈਨੂੰ ਜਾਣ ਦਿਓ, ਮੈਂ ਜਿਹੜਾ ਆਪਣਾ ਕੰਮ ਕਰਨਾ ਸੀ ਕਰਤਾ।
ਟੋਨੀ ਪੁੱਤ, ਮੈਨੂੰ ਮਾਫ ਕਰ ਦੇ। ਸੱਚੀ ਮੈਂ ਬਹੁਤ ਵੱਡੀ ਪਾਪਣ ਐ, ਗੁਨਾਹਗਾਰ ਐ ਤੁਹਾਡੀ, ਜਿਹਨੇ ਇੱਕ ਭਾਈ ਤੋਂ ਇੱਕ ਭੈਣ ਨੂੰ ਦੂਰ ਕੀਤਾ। ਪਤਾ ਨਹੀਂ ਮੈਂ ਲਾਲਚ ਵਿੱਚ ਅੰਨੀ ਹੋ ਕੇ ਤੁਹਾਡੇ ਤੋਂ ਕੀ ਕੀ ਮੰਗਦੀ ਰਹੀ, ਪੈਸਾ, ਸੋਨਾ, ਇਹਨੂੰ ਇੰਨਾ ਪਰੇਸ਼ਾਨ ਕੀਤਾ। ਮੈਂ ਸੱਚੀ ਗੁਨਾਹਗਾਰ ਹਾਂ। ਮੈਂ ਤਾਂ ਮਾਫੀ ਦੇ ਕਾਬਿਲ ਵੀ ਨਹੀਂ, ਪਰ ਫੇਰ ਵੀ ਪੁੱਤ, ਪਤਾ ਨਹੀਂ ਮੇਰੇ ਗੁਨਾਹਾਂ ਨੂੰ ਰੱਬ ਦੇਖਦਾ ਹੋਣਾ ਕਿ ਨਹੀਂ, ਪਰ ਰੱਬ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਮੈਨੂੰ ਮਾਫ ਕਰ ਦੇ ਪੁੱਤ। ਆ ਲੈ, ਮੈਨੂੰ ਨਹੀਂ ਇਹ ਸਭ ਕੁਝ ਚਾਹੀਦਾ।
ਨਹੀਂ ਨਹੀਂ ਮਾਸੀ ਜੀ, ਤੁਸੀਂ ਇਹਨੂੰ ਰੱਖੋ, ਬਸ ਮੇਰੀ ਭੈਣ ਨੂੰ ਖੁਸ਼ ਰੱਖਿਆ ਕਰੋ। ਇਸ ਤੋਂ ਬਾਅਦ ਮੈਂ ਕੁਝ ਨਹੀਂ ਚਾਹੁੰਦਾ।
ਟੋਨੀ ਪੁੱਤ, ਤੂੰ ਇੰਨਾ ਛੋਟਾ ਹੋ ਕੇ ਮੈਨੂੰ ਬੁੱਢੀ ਨੂੰ ਇਹ ਗੱਲ ਸਿਖਾ ਗਿਆ ਵੇ ਘਰ ਦੇ ਵਿੱਚ ਨੂੰਹਾਂ ਧੀਆਂ ਕਿਵੇਂ ਰੱਖੀ ਦੀਆਂ। ਪਤਾ ਨਹੀਂ ਮੈਂ ਪਤਾ ਨਹੀਂ ਮੈਂ ਕੀ ਕੀ ਤੈਨੂੰ ਵੀ ਬੋਲ ਗਈ, ਵਿਸ਼ਾਲੀ ਨੂੰ ਵੀ ਬੋਲ ਗਈ। ਮੈਂ ਬਾਰ-ਬਾਰ ਬਾਰ-ਬਾਰ ਇਹਨੂੰ ਤੰਗ ਕਰੀ ਗਈ। ਵਿਸ਼ਾਲੀ ਪੁੱਤ, ਦੇਖ ਧੀਏ, ਤੂੰ ਮੈਨੂੰ ਮਾਫ ਕਰਤਾ ਨਾ?
ਮੰਮੀ ਜੀ, ਤੁਸੀਂ ਨਾ ਮੇਰੇ ਤੋਂ ਮਾਫੀ ਮੰਗੋ। ਵੱਡੇ ਕਦੇ ਛੋਟਿਆਂ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਫਿਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਇੰਨਾ ਕੁਝ ਬੋਲਤਾ? ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ। ਤੁਸੀਂ ਤਾਂ ਮੇਰੇ ਮਾਮਾ ਵਰਗੇ ਹੋ, ਮੈਂ ਤਾਂ ਤੁਹਾਨੂੰ ਕਦੇ ਸੱਸ ਮੰਨਿਆ ਹੀ ਨਹੀਂ।
ਚੱਲ ਫਿਰ ਆਪਣੇ ਭਾਈ ਵਾਸਤੇ ਨਿੰਬੂ ਪਾਣੀ ਜਾਂ ਚਾਹ ਬਣਾ ਕੇ ਲਿਆ, ਫਿਰ ਆਪਾਂ ਇਕੱਠੇ ਬੈਠ ਕੇ ਪੀਨੇ ਆ।
ਹਾਂਜੀ।
ਉਹ ਨਹੀਂ ਨਹੀਂ ਮਾਸੀ ਜੀ, ਮੈਂ ਚੱਲਿਆ।
ਨਹੀਂ ਵੀਰੇ।
ਨਹੀਂ ਪੁੱਤ, ਚਾਹ ਪੀ ਕੇ ਜਾਈਂ।
ਹਾਂ।
ਚਲੋ ਤੁਸੀਂ ਬਾਹਲਾ ਕਹਿੰਦੇ ਹੋ ਤਾਂ ਬਹਿ ਜਾਂਦੇ।
ਹਾਂ, ਮੈਂ ਹੁਣੇ ਬਣਾ ਕੇ ਲਿਆਉਣੀ ਆ, ਤੁਸੀਂ ਮਾਰੋ ਗੱਲਾਂ।
ਚੱਲ ਠੀਕ ਆ ਵਿਸ਼ਾਲੀ।